चल लेके दे दे।
ਚੱਲ ਇੱਕ ਬਣਾ ਦੇਣਾ। ਪਲਾਜ਼ੋ ਲੈ ਕੇ ਦਵਾਂ?
ठीक है।
ਨਹੀਂ ਨਹੀਂ, ਤੂੰ ਦੋ ਬਣਾ ਦੇ। ਐਡਾ ਕਿਹੜਾ ਕੱਪੜਿਆਂ ਦਾ ਥਾਨ ਹੱਥ ਲੱਗਿਆ ਹੈ, ਜਿਹੜਾ ਇਹਨੂੰ ਸੂਟ ਲੈ ਲੈ ਦੇਈ ਜਾਂਦਾ?
ਉਹ ਪੈਰ ਪੈਰ ਫਸ ਗਿਆ ਇਹ।
ਉਹ ਪੈਰ ਨਹੀਂ, ਤੂੰ ਪੂਰਾ ਹੀ ਫਸ ਗਿਆ ਏ।
ਜਿੰਦੀ, ਤੂੰ ਕਦੋਂ ਆਈ ਆ?
ਮੇਰੀ ਛੱਡ, ਇਹ ਕਦੋਂ ਆਈ ਐ?
ਇਹ ਆਪਣਾ ਦੂਜਾ ਮਾਰਾ।
ਇਹਨੂੰ ਮੇਰੇ ਵਿਆਹ ਤੋਂ ਪਹਿਲਾਂ ਹੀ ਲੈ ਆਇਆ ਕਿ ਉਸ ਤੋਂ ਬਾਅਦ ਚ ਲੈ ਕੇ ਆਇਆ?
Same day.
ਮੈਂ ਗੱਲ ਕਰ ਰਿਹਾ ਨਾ, ਤੂੰ ਵਿੱਚ ਕਿਉਂ ਬੋਲੀ ਜਾਂਦੀ ਆ? ਜਿੰਦੀ ਬਹਿ, ਮੈਂ ਤੈਨੂੰ ਦੱਸਦਾ ਸਾਰੀ ਗੱਲ ਆਰਾਮ ਨਾਲ।
ये जिंदी है, तुमने बताया नहीं ये वापस आ गया है।
ਯਾਰ ਇਹ ਚੰਦਰਯਾਨ ਹੈ ਜਿਹੜਾ ਤੈਨੂੰ ਦੱਸਾਂਗੇ ਵਾਪਸ ਆ ਗਿਆ? ਉਹਦਾ ਨਹੀਂ ਪਤਾ ਲੱਗਦਾ ਆਉਣ ਜਾਣ ਦਾ, ਤਾਂ ਨਹੀਂ ਦੱਸਿਆ।
ਆਉਣ ਜਾਣ ਦਾ ਪਤਾ ਨਹੀਂ ਲੱਗਦਾ? ਕਿਉਂ, ਮੈਂ ਸਲੇਡਾ? ਓਏ ਮੈਂ ਘਾਹ ਨਹੀਂ ਖਾਂਦੀ ਜਿਹਨੂੰ ਤੂੰ ਚਾਰ ਲੇਗਾ।
ਮੈਂ ਸੋਚਿਆ ਗੈਸਟ ਆਏ ਐ, ਬਰਫੀ ਦੇ ਆਵਾਂ।
ਉਹ ਚਾਚੀ ਆ, ਬੜੇ ਚੰਗੇ ਟਾਈਮ ਤੇ ਆਈ ਆ, ਆ ਜਾ। ਤੂੰ ਨਾ ਇਹਨੂੰ ਦੱਸ ਕਿ ਇਹ ਕੌਣ ਆ।
ਪਹਿਲਾਂ ਤੂੰ ਮੈਨੂੰ ਦੱਸ ਇਹ ਕੌਣ ਹੈ ਜਿਹੜੀ ਇਹਦੇ ਬਾਰੇ ਪੁੱਛ ਰਹੀ ਹੈ?
ਚਾਚੀ, ਤੂੰ ਆਪਣੇ ਪੱਤੇ ਬਾਅਦ ਚ ਖੋਲੀ, ਪਹਿਲਾਂ ਭੈਣ ਬਣ ਕੇ ਦੱਸ ਇਹ ਕੌਣ ਆ।
ਘਬਰਾ ਗਿਆ, ਚਾਚੀ ਨੂੰ ਭੈਣ ਕਹੀ ਜਾਂਦਾ। ਨਾਲੇ ਮੈਨੂੰ ਕੀ ਪਤਾ ਤੂੰ ਕਲਕੱਤੇ ਕੀ ਕਰਦਾ ਫਿਰਦਾ, ਮੈਂ ਕਿਹੜੇ ਤੇਰੇ ਮਗਰ ਜਾਨੀ ਐ।
ਹਾਏ ਵੇ ਤੂੰ, ਤੇਰੀ ਸ਼ਕਲ ਕਿੱਡੀ ਭੋਲੀ ਤੇ ਤੇਰੇ ਲੱਛਣ ਕਿਹੋ ਜਿਹੇ ਨੇ। ਮੈਂ ਘਰੇ ਕੀ ਦੱਸਾਂਗੀ ਕਿ ਮੁੰਡੇ ਕੋਲ ਆਪਣਾ ਘਰ ਹੈ, ਮੁੰਡੇ ਕੋਲ ਆਪਣਾ ਟਰੱਕ ਹੈ ਤੇ ਮੁੰਡੇ ਕੋਲ ਆਪਣੀ ਜਨਾਨੀ ਹੈ, ਹੈਂ, ਤੇ ਮੈਨੂੰ ਬਹੁਤ ਖੁਸ਼ ਰੱਖੂਗਾ।
ਜਿੰਦੀ, ਤੂੰ ਤੇ ਗੇਰ ਦੀ ਗਰਾਰੀ ਵਾਂਗੂ ਅੜੀ ਜਾਨੀ ਆ। ਇਹ ਢਾਬੇ ਵਾਲੀ ਆ, ਕਲਕੱਤੇ ਜਦੋਂ ਜਾਂਦੇ ਉੱਥੇ ਰੋਟੀ ਖਾਂਦੇ ਸੀ।
ਓਏ ਢਾਬਿਓਂ ਦਾਲ ਤੇ ਸਬਜ਼ੀ ਪੈਕ ਕਰਾਈ ਦੀ ਆ ਤੇ ਤੂੰ ਢਾਬੇ ਵਾਲੀ ਪੈਕ ਕਰਾ ਕੇ ਲੈ ਆਇਆ ਹੈ।
ਉਹ ਨਹੀਂ ਪੈਕ ਕਰਾਈ, ਆਪੇ ਆਈ ਆ। ਆ ਲੈ, ਚਾਚੀ ਦੀ ਸਹੁੰ ਲੱਗੇ ਜੇ ਮੈਂ ਝੂਠ ਬੋਲਦਾ ਵਾਂ।
ਇਹੋ ਜਿਹੀ ਗੱਲ ਨਹੀਂ ਤੇ ਇਹਦੇ ਨਾਲ ਵਿਆਹ ਕਲਕੱਤੇ ਦੀ ਪੀਆਰ ਲੈਣ ਨੂੰ ਕਰਾਇਆ ਸੀ। ਇਹਨੇ ਸਾਰਾ ਕੁਝ ਦੱਸਿਆ ਮੈਨੂੰ।
ਇਹਨੇ ਕਦੋਂ ਦੱਸਤਾ ਤੈਨੂੰ?
कल ऑटो में।
ਅੱਠ ਮੀਤਾ ਬੋਕਾ ਨਾਕੀ, ਜਿਹੜਾ ਵੀ ਆਟੋ 'ਚ ਮਿਲੂਗਾ ਉਹਨੂੰ ਸੱਚ ਦੱਸ ਦੇਂਗੀ ਤੂੰ?
ਵੇਖਾਂ ਬੋਕਾ ਨਾਕੀ ਹਾਂ ਕੀ ਸਿੱਖੀ ਫਿਰਦਾ ਏ? ਨੀ ਇਹਨੂੰ ਕੀ ਸਿਖਾਤਾ ਈ? ਤੂੰ ਦੱਸ ਨੀ ਮੈਨੂੰ ਮੀਸਣੀਆਂ ਜੇ। ਤੂੰ ਕੀ ਕੱਲ ਕਹਿੰਦੀ ਸੀ, ਮੁਝੇ ਬੜਾ ਅੱਛਾ ਬੰਦਾ ਮਿਲ ਗਿਆ, ਮੁਝੇ ਪਿਆਰ ਹੋ ਗਿਆ ਉਸਕੇ ਸਾਥ ਸ਼ਾਦੀ ਕੇ ਬਾਅਦ। ਆ ਮੈਨੂੰ ਆਹ ਕੁਝ ਕਹੀ ਜਾਂਦੀ ਕੱਲ। ਕੀ ਕਹਿੰਦੀ ਸੀ ਨੀ ਮੈਨੂੰ ਕੱਲ੍ਹ?